ਕਿੰਨੇ ਗੜਿਆ?
ਅੰਦਰ ਚੱਲ। ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕਿਹਨੂੰ ਦਿੱਤਾ ਗੁਟਕਾ ਸਾਹਿਬ? ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ?
ਤੂੰ ਦੱਸ ਕਿਹਨੂੰ ਦਿੱਤਾ?
ਘਰ ਦੇ ਨਾਲ ਹੈਗੇ ਖਾਲਸਾ।
ਹੈਂ?
ਕਹਿੰਦੇ ਘਰ ਦੇ ਨਾਲ ਹੈਗੇ।
ਇਹਦੇ ਘਰ ਦੇ ਨਾਲ ਆ। ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਸੀ?
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਮੈਂ ਕਿਹਾ ਬਾਬਾ ਜੀ ਗੁਟਕਾ
ਮੈਂ ਪੁੱਛਿਆ ਤੈਨੂੰ ਕਿਹਨੇ ਲੈਣਾ, ਤੂੰ ਕਿਹਨੇ ਲੈਣਾ ਗੁਟਕਾ?
ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ।
ਚਾਹੀਦਾ ਵਾ। ਐਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਜਾ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਇਹ ਤਾਂ ਚੱਲ ਜੇ ਬੱਚਾ ਵਾ।
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ।
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ? ਕੌਣ ਹੈ ਇਹ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ।
ਕਿੱਥੇ ਹੈ ਘਰ ਦੇ ਨਾਲ ਵੇਖੇ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ, ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੋਂ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਈ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ?
ਪੁੱਛਿਆ।
ਮੋਨੇ ਸਿਰ ਪੁੱਛਿਆ, ਕੀ ਕਿਹਾ ਤੈਨੂੰ ਨੇ?
ਕਹਿੰਦਾ ਮੇਰੇ ਨਾਲ ਹੈਗਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਮੈਂ ਥੋੜੇ ਬੁਲਾਏ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਉਹ ਇੱਥੇ ਜਾ ਕੇ ਬੇਅਦਬੀ ਕਰਦਾ।
ਕਿਉਂ ਨਹੀਂ ਬੁਲਾਏ ਤੂੰ? ਤੂੰ ਬੁਲਾਏ ਕਿਉਂ ਨਹੀਂ? ਮੇਰਾ ਗੱਲ ਕਰ।
ਮੈਂ ਕਿਹਾ ਮੈਨੂੰ ਕੀ ਪਤਾ ਬਾਬਾ ਜੀ ਨਾਲ ਹੈਗਾ।
ਬੁਲਾਏ ਕਿਉਂ ਨਹੀਂ ਤੂੰ? ਕਿਉਂ?
ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਦਿੱਤਾ ਗੁਟਕਾ ਸਾਹਿਬ ਇਸ ਤਰ੍ਹਾਂ?
ਮੈਂ ਤੈਨੂੰ ਕਿਹਾ, ਮੈਂ ਕਿਹਾ ਚਲੋ ਤੇਰੇ
ਆ ਦੁਕਾਨਾਂ ਦੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵਿਕਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆ ਹਾਲ ਆ। ਆ ਪੈਂਦੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ। ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੈਨੂੰ ਵਿਖਾਉਣੇ ਆ, ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿਹਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਤੇਰੇ ਕੋਲ ਵੇਚਣ ਦੀ?
ਤੈਨੂੰ ਪਤਾ ਨਾ ਇਹ ਕਿੱਡਾ ਸੈਂਸਿਟਿਵ।
ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ ਨਿਤਨੇਮ ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ? ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ।
ਬਾਬਾ ਜੀ, ਉਹ ਨਾਲ ਕਹਿਣ ਡਿਆ ਵੀ ਮੇਰੇ ਹੈਗੇ ਆ।
ਤੂੰ ਵੇਖੇ ਨਾਲ?
ਨਹੀਂ, ਮੈਂ ਤਾਂ ਨਹੀਂ ਵੇਖਿਆ।
ਬੁਲਾਇਆ ਤੂੰ ਕਿਸੇ ਨੂੰ?
ਮੈਂ ਤੈਨੂੰ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ ਕਹਿ ਦੂ ਕੁਛ ਵੀ, ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਛੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ?
100 ਰੁਪਏ ਦੀ ਤੇ ਬੇਅਦਬੀ।
ਤੇ 100 ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ।
ਵੇਖ, ਇਹ ਵੇਖ ਕਿ ਤੂੰ ਮੋਨਾ ਘੋਨਾ ਮੁੰਡਾ, ਇਹ ਨਹੀਂ ਅਸੀਂ ਕਹਿੰਦੇ।
ਮੈਂ ਕਹਿੰਦਾ ਕੋਈ ਬੰਦਾ ਅੰਮ੍ਰਿਤਧਾਰੀ ਆਉਂਦਾ, ਕੋਈ ਸਰਦਾਰ ਆਉਂਦਾ, ਹਾਂ ਲੱਗਦਾ ਵੀ ਅਜੇ ਆ ਵੀ ਬੱਚਾ ਹੁੰਦਾ ਸ਼ਾਇਦ ਇਹ ਵੀ ਇਹਨੂੰ ਦੇ ਦਿੰਦੋ। ਇੱਕ ਮੋਨਾ ਘੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮੰਨ ਲਾ ਸ਼ਰਾਰਤ ਨਾਲ, ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟ ਦਿਓ।
ਫੇਰ?
ਹੋ ਕੀ ਸਕਦਾ, ਹੁੰਦਾ ਨਹੀਂ ਆ ਤੇ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਇਹਨੇ ਮੈਨੂੰ ਇਹੀ ਬੇਨਤੀ ਕੀਤੀ ਵੀ ਮੇਰੇ ਨਾਲ ਹੈਗਾ।
ਮੈਂ ਨਾ ਵੇਖ ਕੀ ਕਰੀ ਜਾਂਦਾ।
ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ
ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ ਕਿ ਕੀ?
ਗਲਤੀ ਨਹੀਂ ਮੰਨਣੀ ਇਹਨੇ ਤੇ ਕਾਰਵਾਈ ਕਰਾਉਣੀ ਇੱਥੇ। ਤੇ ਥਾਣਾ ਕਿਹੜਾ ਇੱਥੇ?
295 ਲਵਾਈ ਇੱਧਰ।
ਚਲੋ।